ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 13 ਫਰਵਰੀ ਤੋਂ ਲੈ ਕੇ ਜਿਹੜਾ ਖਨੌਰੀ ਬਾਰਡਰ ਅੰਦੋਲਨ ਚੱਲ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਉਚਾਣਾ ਮੰਡੀ ਦੇ ਵਿੱਚ ਹਰਿਆਣੇ ਦੇ ਵਿੱਚ ਵੱਡੀ ਮਹਾਰੈਲੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੀ 100, 125 ਬੱਸ ਵੱਡੀ ਲੈ ਕੇ ਜਾ ਰਿਹਾ ਅੱਜ ਉੱਥੇ। ਹਰਿਆਣਾ ਸਰਕਾਰ ਨੂੰ ਆਪਾਂ ਨੇ ਦਿਖਾਉਣਾ ਹੈ ਬਈ ਆਹ ਸਾਡੇ ਕੋਲੇ ਫੌਜਾਂ ਹੈਗੀਆਂ। ਜਿਵੇਂ ਅੱਗੇ ਉਹ ਕਹਿ ਰਹੇ ਸੀ ਇੱਥੇ ਤਾਂ ਇਕੱਠ ਘੱਟ ਹੈ ਜੀ, ਇੱਥੇ ਆਏ ਬੰਦੇ ਘੱਟ ਨੇ ਵੀ ਇਹ, ਪਰ ਅੱਜ ਉੱਥੇ ਵੱਡੀ ਰੈਲੀ ਦੇ ਵਿੱਚ ਹਜ਼ਾਰਾਂ 'ਚ ਨਹੀਂ ਇਕੱਠ, ਅੱਜ ਲੱਖਾਂ 'ਚ ਇਕੱਠ ਹੋਣਾ ਹੈ। ਲੱਖਾਂ 'ਚ ਇਕੱਠ ਕਰਕੇ ਅਸੀਂ ਅੱਜ ਸਰਕਾਰ ਨੂੰ ਦਿਖਾਵਾਂਗੇ ਵੀ ਸਾਡੇ ਕੋਲੇ ਫੌਜਾਂ ਹੈਗੀਆਂ ਨੇ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਵੇਂ ਐਮਐਸਪੀ ਹੈ, ਜੇ ਐਮਐਸਪੀ ਨਹੀਂ ਮਿਲਦੀ ਤਾਂ ਭਰਾਵੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਖੇਤੀ ਹੈ ਉਹਦਾ ਧੰਦਾ ਜਿਹੜਾ ਸਾਡਾ ਖਤਮ ਹੋ ਜਾਊਗਾ, ਕਿਉਂਕਿ ਸਰਕਾਰ ਕਹਿ ਰਹੀ ਹੈ ਵੀ ਮੰਨ ਲਓ ਪ੍ਰਾਈਵੇਟਾਂ ਨੂੰ, ਜਿਹੜੇ ਆਪਣੇ ਪ੍ਰਾਈਵੇਟ ਆ ਉਹਨਾਂ ਨੂੰ ਪਹਿਲ ਦੇ ਰਹੀ ਹੈ। ਜਿਵੇਂ ਆ ਨਵੇਂ ਨਵੇਂ ਸਾਈਲੋ ਬਣ ਰਹੇ ਨੇ, ਜਿਹੜੀਆਂ ਸਾਡੀਆਂ ਮੰਡੀਆਂ, ਜਿਵੇਂ ਹੋਰ ਵੀ ਪ੍ਰਾਈਵੇਟਕਰਨ ਕਰਿਆ, ਸਾਡੀਆਂ ਜ਼ਮੀਨਾਂ ਨੇ, ਸਾਡੀਆਂ ਮੰਨ ਲਓ ਜਿਹੜੇ ਗ੍ਰਿਡ ਸੀ ਉਹ ਵੀ ਸਾਡੀਆਂ ਜ਼ਮੀਨਾਂ ਦੇ ਵਿੱਚ ਬਣੇ ਹੋਏ ਨੇ। ਪਰ ਭਰਾਵੋ ਜਿਹੜੀ ਇਹ ਆ ਜੋ ਮੰਡੀਆਂ ਨੇ, ਮੰਡੀਆਂ ਵੀ ਸਾਡੀਆਂ ਜ਼ਮੀਨਾਂ 'ਚ ਬਣੀਆਂ ਹੋਈਆਂ ਨੇ, ਇਹ ਮੰਡੀਆਂ ਵੀ ਸਰਕਾਰ ਨੇ ਪ੍ਰਾਈਵੇਟਾਂ ਨੂੰ ਦੇ ਦੇਣੀਆਂ ਨੇ ਜੇ ਇਹ ਆਪਾਂ ਐਮਐਸਪੀ ਦਾ ਗਾਰੰਟੀ ਕਾਨੂੰਨ ਨਾ ਲਿਆ ਤਾਂ। ਜਿਹੜੀ ਵੱਡੀ ਲੜਾਈ ਆ, ਇਹ ਲੜਾਈ ਲੜਨ ਦੀ ਖਾਤਰ ਅੱਜ ਆਪਾਂ ਮਹਾਂ ਰੈਲੀ ਦੇ ਵਿੱਚ ਸ਼ਾਮਲ ਹੋਣ ਚੱਲੇ ਆ ਮਹਿਲ ਕਲਾਂ ਬਲਾਕ, ਜ਼ਿਲ੍ਹਾ ਬਰਨਾਲਾ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਜਿਹੜਾ ਆਪਣਾ ਧਰਨਾ ਚੱਲ ਰਿਹਾ ਹੈ, ਉਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਕਰਕੇ ਆਪਾਂ ਜੇ ਭਰਾਵੋ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਹੈ ਜਿਹੜੀ ਉਹਨੂੰ ਲਾਹੇਵੰਦ ਧੰਦਾ ਬਣਾਉਣਾ ਹੈ ਤਾਂ ਜਿਹੜੀ ਐਮਐਸਪੀ ਆ ਉਹਦਾ ਗਾਰੰਟੀ ਕਾਨੂੰਨ ਲੈ ਕੇ ਆਪਾਂ ਤੇ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਉਹ ਲਾਗੂ ਕਰਾਈਏ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਖੇਤੀ ਆ ਉਹਨੂੰ ਲਾਹੇਵੰਦ ਧੰਦਾ ਬਣਾਈਏ। ਇੰਨੇ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।